ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ Kulveer singh bhagi। ਗ੍ਰੰਥੀ ਸਿੰਘਾਂ ਲਈ ਬਹੁਤ ਖੁਸ਼ੀ ਦੀ ਗੱਲ ਹੈ ਵੀ ਕਿਸੇ ਵੀਰ ਨੇ ਗ੍ਰੰਥੀ ਸਿੰਘਾਂ ਬਾਰੇ, ਰਾਗੀ ਸਿੰਘਾਂ ਬਾਰੇ ਸੋਚਿਆ। ਬਹੁਤ ਸ਼ਲਾਘਾਯੋਗ ਗੱਲ ਹੈ। ਮੈਂ ਪਹਿਲਾਂ ਪੜ੍ਹ ਕੇ ਸੁਣਾ ਤੇ ਫਿਰ ਆਪਾਂ ਕਰਦੇ ਹਾਂ ਵਿਚਾਰ। ਵੀਡੀਓ ਨੂੰ ਸਕਿੱਪ ਨਾ ਕਰਿਓ, ਪੂਰੀ ਸੁਣਿਓ। ਹਰਿਆਣੇ ਦੇ ਪਾਠੀ ਸਿੰਘਾਂ ਅਤੇ ਗ੍ਰੰਥੀ ਸਿੰਘਾਂ ਲਈ ਖੁਸ਼ਖਬਰੀ। ਅੱਜ ਮਿਤੀ 10/6/2025 ਨੂੰ ਹਰਿਆਣਾ ਦੇ ਸਮੁੱਚੇ ਪਿੰਡਾਂ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਗ੍ਰੰਥੀ ਸਿੰਘਾਂ ਦੇ ਹੱਕ ਦੀ ਆਵਾਜ਼ ਸੰਸਥਾ ਰਜਿਸਟਰਡ ਹਰਿਆਣਾ ਪੰਜਾਬ ਵੱਲੋਂ ਮਹਿੰਗਾਈ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਗ੍ਰੰਥੀ ਸਿੰਘਾਂ ਦੀ ਸੈਲਰੀ ਘੱਟੋ ਘੱਟ 20,000 ਰੁਪਏ ਕਰ ਦਿੱਤੀ ਗਈ ਹੈ ਅਤੇ ਅਖੰਡ ਪਾਠ ਸਹਿਜ ਪਾਠ ਦੀ ਭੇਟਾ 11,000 ਰੁਪਇਆ ਕਰ ਦਿੱਤੀ ਗਈ ਹੈ। ਸੁਖਮਨੀ ਸਾਹਿਬ ਦੇ ਪਾਠ ਦੀ ਭੇਟਾ 2500 ਰੁਪਇਆ, ਆਨੰਦ ਕਾਰਜ ਭੇਟਾ 5100 ਰੁਪਇਆ, ਅਖੰਡ ਪਾਠ, ਸਹਿਜ ਪਾਠ ਤੇ ਕੀਰਤਨ ਦੀ ਭੇਟਾ 2100 ਰੁਪਇਆ ਕਰ ਦਿੱਤੀ ਗਈ ਹੈ। ਘੱਟੋ ਘੱਟ ਅਰਦਾਸ ਭੇਟਾ 500 ਰੁਪਇਆ ਕਰ ਦਿੱਤੀ ਗਈ ਹੈ। ਜੇਕਰ ਕੋਈ ਪ੍ਰਬੰਧਕ ਕਮੇਟੀ ਇਹਨਾਂ ਭੇਟਾਵਾਂ ਕਰਕੇ ਗ੍ਰੰਥੀ ਸਿੰਘਾਂ ਨੂੰ ਤੰਗ ਪਰੇਸ਼ਾਨ ਕਰਦੀ ਹੈ, ਗ੍ਰੰਥੀ ਸਿੰਘਾਂ ਦੇ ਹੱਕ ਦੀ ਆਵਾਜ਼ ਸੰਸਥਾ ਰਜਿਸਟਰਡ ਹਰਿਆਣਾ ਪੰਜਾਬ ਹਰਿਆਣਾ ਕਮੇਟੀ, ਹਰਿਆਣਾ ਕਮੇਟੀ, ਪੰਜਾਬ ਕਮੇਟੀ ਅਕਾਲ ਤਖਤ ਸਾਹਿਬ ਦੇ ਸਹਿਯੋਗ ਨਾਲ ਬਣਦੀ ਕਾਰਵਾਈ ਕਰੇਗੀ। ਬਿਨਾਂ ਬੱਜਰ ਗਲਤੀ ਤੋਂ ਗ੍ਰੰਥੀ ਸਿੰਘਾਂ ਦੀ ਛੁੱਟੀ ਨਾ ਕੀਤੀ ਜਾਵੇ। ਗ੍ਰੰਥੀ ਸਿੰਘਾਂ ਦੇ ਹੱਕ ਦੀ ਆਵਾਜ਼ ਸੰਸਥਾ ਰਜਿਸਟਰਡ ਹਰਿਆਣਾ ਪੰਜਾਬ, ਜਸਵੀਰ ਸਿੰਘ ਬਾਵਾ। ਬਹੁਤ ਬਹੁਤ ਧੰਨਵਾਦ ਜਸਵੀਰ ਸਿੰਘ ਬਾਵਾ ਜੀ ਦਾ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ, ਕਿਉਂਕਿ ਗ੍ਰੰਥੀ ਸਿੰਘ ਆਪਣੇ ਇੱਕ ਪਿੱਲਰ ਤੇ ਨਿਉਂ ਦੀ ਤਰ੍ਹਾਂ ਹੁੰਦੇ ਆ। ਜੇ ਆਪਣੇ ਨਿਉਂ ਜਾਂ ਪਿੱਲਰ ਮਜ਼ਬੂਤ ਨਾ ਹੋਵੇ, ਉਹਦੇ ਉੱਤੇ ਛੱਤ ਨਹੀਂ ਖੜ੍ਹੀ ਕਰ ਸਕਦੇ ਆਪਾਂ। ਇਸ ਕਰਕੇ ਜੇ ਆਪਾਂ ਆਪਦੇ ਗ੍ਰੰਥੀ ਸਿੰਘਾਂ ਨੂੰ ਮਜ਼ਬੂਤ ਕਰਾਂਗੇ, ਫੇਰ ਹੀ ਅਗਾਂਹ ਪ੍ਰਚਾਰ ਵਧੂਗਾ, ਫੇਰ ਹੀ ਕੋਈ ਸੰਗਤਾਂ ਸਿੱਖ ਧਰਮ ਕੰਨੀ ਜੁੜਨਗੀਆਂ। ਆਪਣੇ ਤਾਂ ਹਾਲਾਤ ਉਹ ਹੋ ਰਹੇ ਸੀਗੇ ਗ੍ਰੰਥੀ ਸਿੰਘਾਂ ਦੇ, ਜਿਵੇਂ ਆਪਣੇ ਮੁਸਲਮਾਨ ਭਾਈਚਾਰੇ 'ਚ ਨਹੀਂ ਸੀ ਪਹਿਲਾਂ ਵੀ, ਮੰਨ ਲਓ ਜੇ ਕੋਈ ਕਹਿ ਦਿੰਦਾ ਸੀ ਵੀ ਤਿੰਨ ਵਾਰੀ ਤਲਾਕ ਕਹਿ ਦਿੰਦਾ ਸੀ, ਤਲਾਕ, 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 ਤੇ ਉਹ ਤਲਾਕ ਹੋ ਜਾਂਦਾ ਸੀਗਾ। ਉਹੀ ਹਾਲ ਗ੍ਰੰਥੀ ਸਿੰਘਾਂ ਦਾ ਸੀਗਾ। ਜੇ ਗ੍ਰੰਥੀ ਸਿੰਘ ਨੇ ਚਲੋ ਆਪਦੇ ਕੰਮ 'ਚ ਬਿਜੀ ਆ, ਚਲੋ ਕਿਸੇ ਨੂੰ ਨਹੀਂ ਬੁਲਾਇਆ ਗਿਆ, ਕੋਈ ਮੈਂਬਰ ਪ੍ਰਧਾਨ ਆ ਗਿਆ, ਇਹਨੇ ਜੀ ਸਾਨੂੰ ਬੁਲਾਇਆ ਨਹੀਂ ਗਾ, ਇਹਦੀ ਛੁੱਟੀ ਕਰ ਦਿੱਤੀ ਜਾਵੇ, ਇਹਨੇ ਸਾਨੂੰ ਚਾਹ ਪਾਣੀ ਨਹੀਂ ਪੁੱਛਿਆ, ਇਹਦੀ ਛੁੱਟੀ ਕਰ ਦਿੱਤੀ ਜਾਵੇ, ਡਰ ਡਰ ਰਹਿਣਾ ਪੈਂਦਾ ਸੀਗਾ। ਬਹੁਤ ਚੰਗੀ ਗੱਲ ਹੈ ਜੇ ਉਪਰਾਲਾ ਕੀਤਾ ਕਿਸੇ ਵੀਰਾਂ ਨੇ, ਤੇ ਇਹ ਆਪਾਂ ਨੂੰ ਹੋਰ ਵੀ ਉਪਰਾਲੇ ਕਰਨੇ ਚਾਹੀਦੇ ਆ। ਜਿਵੇਂ ਕਿ ਆਪਾਂ ਹੁਣ ਕਰੋੜਾਂ ਕਰੋੜਾਂ ਰੁਪਇਆ ਲੰਗਰਾਂ 'ਤੇ ਲਾ ਦਿੰਦੇ ਹਾਂ, ਚਲੋ ਲੰਗਰ ਲਾਉਣੇ ਵੀ ਜ਼ਰੂਰੀ ਆ, ਪਰ ਉੱਥੇ ਕਈ ਕਈ ਗ੍ਰੰਥੀ ਸਿੰਘਾਂ ਦੇ ਐਸੇ ਵੀ ਹਾਲਾਤ ਨੇ ਵੀ ਉਹ ਗੁਰੂ ਘਰ ਡਿਊਟੀ ਕਰਦੇ, ਉਹਨਾਂ ਦਾ ਆਪਦਾ ਕੋਈ ਘਰ-ਬਾਰ ਨਹੀਂ ਹੁੰਦਾ। ਜਿਨ੍ਹਾਂ ਦਾ ਕੋਈ ਘਰ-ਬਾਰ ਨਹੀਂ, ਉਹਨਾਂ ਨੂੰ ਘਰ-ਬਾਰ ਪਵਾ ਕੇ ਦੇਣੇ ਚਾਹੀਦੇ ਆ, ਕਿਉਂਕਿ ਜੇ ਆਪਣੇ ਗ੍ਰੰਥੀ ਸਿੰਘ ਮਜ਼ਬੂਤ ਹੋਣਗੇ ਤਾਂ ਹੀ ਸਿੱਖੀ ਦਾ ਪ੍ਰਚਾਰ ਵਧੂਗਾ। ਕ੍ਰਿਸਚਨ ਭਾਈਚਾਰੇ ਕੰਨੀ ਲੋਕ ਇੰਨੇ ਕਿਉਂ ਵੱਧ ਰਹੇ ਆ, ਕਿਉਂ ਉੱਧਰ ਨੂੰ ਜਾ ਰਹੇ ਆ ਲੋਕ? ਕਿਉਂਕਿ ਆਪਣਾ ਪ੍ਰਚਾਰ ਹੀ ਨਹੀਂ ਹੈਗਾ। ਆਪਣੇ ਹੁਣ ਨਾ ਕੋਈ ਦੀਵਾਨ ਲੱਗਦੇ ਆ, ਨਾ ਕੋਈ ਪ੍ਰਚਾਰ ਹੋ ਰਿਹਾ। ਜੇ ਪ੍ਰਚਾਰ ਹੁਣ ਪਹਿਲਾਂ ਦੀਵਾਨ ਲੱਗਦੇ, ਚਾਰ ਚਾਰ ਪਿੰਡ ਇਕੱਠੇ ਹੋ ਕੇ ਦੀਵਾਨ ਲਵਾਉਂਦੇ ਹੁੰਦੇ ਸੀ ਸਾਧੂ ਸੰਤਾਂ ਦੇ, ਹਜ਼ਾਰਾਂ ਬੰਦਾ ਅੰਮ੍ਰਿਤ ਛਕਦਾ ਸੀ, ਕਿੰਨਾ ਸਿੱਖ ਕੌਮ 'ਚ ਵਾਧਾ ਹੁੰਦਾ ਸੀਗਾ। ਘੱਟੋ ਘੱਟ 5-7 ਸਾਲ ਹੋ ਗਏ, ਪੰਜ ਵੱਧ ਹੀ ਹੋ ਗਏ ਹੋਣਗੇ, ਦੀਵਾਨ ਨਹੀਂ ਲੱਗ ਰਹੇ ਕਿਸੇ ਸਾਧੂ ਸੰਤਾਂ ਦੇ, ਦੀਵਾਨ ਹੀ ਲੱਗਣੇ ਬੰਦ ਹੋ ਗਏ। ਦੀਵਾਨ ਲਵਾਓ ਭਾਈ, ਸੰਗਤਾਂ ਨੂੰ ਬੇਨਤੀ ਕਰਦੇ ਹਾਂ ਵੀ ਦੀਵਾਨ ਲਵਾਓ, ਸਿੱਖੀ ਦਾ ਪ੍ਰਚਾਰ ਵਧੇ। ਅਤੇ ਸਾਧੂ ਸੰਤਾਂ ਨੂੰ ਬੇਨਤੀ ਆ ਵੀ ਭਾਈ ਦੀਵਾਨ ਲਾਓ ਤੁਸੀਂ ਵੀ।
ਜਿੱਥੇ ਸੰਗਤ ਹੁਕਮ ਕਰਦੇ, ਤੁਸੀਂ ਉੱਥੇ ਦੀਵਾਨ ਲਾਓ, ਫੇਰ ਹੀ ਸਿੱਖ ਕੌਮ ਦਾ ਪ੍ਰਚਾਰ ਵਧੂਗਾ, ਤੇ ਨਹੀਂ ਆਪਾਂ ਇੱਥੇ ਹੀ ਖੜ੍ਹ ਜਾਣਾ ਗਾ। ਇਹ ਤਾਂ ਚਲੋ ਮਹਾਰਾਜ ਦੀ ਕਿਰਪਾ ਹੀ ਆ ਜੇ ਉਹ ਆਪਾਂ ਨੂੰ ਮੰਨ ਲਓ ਢਾਹਾਂ ਲਾਉਣ ਵਾਲੇ ਬਹੁਤ ਆਏ ਆ। ਬਸ ਮੈਂ ਕਹਿਣਾ ਚਾਹੁੰਦਾ ਵੀ ਦੀਵਾਨ ਜਿੱਥੇ ਵੀ ਸਿੱਖ ਧਰਮ ਦਾ ਪ੍ਰਚਾਰ ਹੁੰਦਾ, ਉੱਥੇ ਕਰੋ। ਆਪਣਾ ਕੰਮ ਹੀ ਪ੍ਰਚਾਰ ਕਰਨਾ, ਸਿੱਖ ਕੌਮ ਦਾ ਕੰਮ ਹੀ ਪ੍ਰਚਾਰ ਕਰਨਾ। ਆਪਾਂ ਪ੍ਰਚਾਰ ਹੀ ਬੰਦ ਕਰ ਰੱਖਿਆ ਆਪਦਾ, ਆਪਣੇ ਆਪ ਦੇ ਨਹੀਂ ਰੌਲੇ ਖਤਮ ਹੁੰਦੇ। ਵੱਧ ਤੋਂ ਵੱਧ ਸਿੱਖ ਕੌਮ ਦਾ ਪ੍ਰਚਾਰ ਕਰੋ, ਸਿੱਖ ਕੌਮ 'ਚ ਵਾਧਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।